ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੱਚੇ ਰਿਸ਼ਤੇ marriage beuro ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖਾਸ ਰਿਸ਼ਤੇ ਲੜਕੀਆਂ ਤੇ ਲੜਕਿਆਂ ਦੇ। ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕੋਨ ਓਕੇ ਕਰ ਲਓ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਇੱਕ ਸੌ ਸਤਾਈ। ਪਹਿਲਾ ਰਿਸ਼ਤਾ ਲੜਕੀ ਦਾ ਹੈ ਜੀ। ਇਹਨਾਂ ਦੀ ਏਜ ਹੈ ਬਾਈ ਸਾਲ, ਹਾਈਟ ਹੈ ਪੰਜ ਫੁੱਟ ਤਿੰਨ ਇੰਚ। ਇਹਨਾਂ ਦੇ ਸਾਢੇ ਛੇ ਬੈਂਡ ਆਏ ਹੋਏ ਨੇ। ਇਹ ਗ੍ਰੈਜੂਏਟ ਨੇ। ਇਹ ਆਸਟਰੀਆ ਜਾਂ ਯੂਕੇ ਜਾਣ ਵਾਲੇ, ਜੋ ਇਹਨਾਂ ਵਾਸਤੇ ਖਰਚਾ ਕਰ ਸਕੇ, ਉਹ ਲੜਕੇ ਦੀ ਇਹਨਾਂ ਨੂੰ ਜ਼ਰੂਰਤ ਹੈ। ਤੇ ਜਿਸ ਵੀ ਪਰਿਵਾਰ ਨੇ ਇਹਨਾਂ ਦੀ ਲੜਕੀ ਤੇ ਖਰਚਾ ਕਰਨਾ ਹੋਵੇ, ਤਾਂ ਲੜਕੇ ਨੂੰ ਨਾਲ ਲਿਜਾ ਸਕਦੇ ਹਨ ਤੇ ਕੋਰਟ marriage ਕਰਕੇ ਲੈ ਕੇ ਜਾਣਗੇ ਜੀ। ਤੇ ਇਹਨਾਂ ਦਾ WhatsApp number ਲੈਣਾ ਹੈ ਜਾਂ ਕੰਟੈਕਟ ਨੰਬਰ, ਤਾਂ ਤੁਸੀਂ ਸਾਡੇ WhatsApp number ਤੇ ਮੈਸੇਜ ਜਾਂ ਕਾਲ ਕਰਕੇ ਇਹਨਾਂ ਦੇ ਪਰਿਵਾਰ ਦਾ ਡਾਇਰੈਕਟ ਕੰਟੈਕਟ ਨੰਬਰ ਫ੍ਰੀ ਵਿੱਚ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਇੱਕ ਸੌ ਅਠਾਈ। ਇਹ ਹੈ ਜੀ ਜੱਟ ਸਿੱਖ ਲੜਕੀ। ਇਹਨਾਂ ਦੀ ਬਰਥ ਡੇਟ ਹੈਗੀ ਜੀ ਉੱਨੀ ਸੌ ਪਚਾਨਵੇਂ, ਹਾਈਟ ਹੈ ਪੰਜ ਫੁੱਟ ਛੇ ਇੰਚ। ਇਹ ਬੀਐਸਸੀ ਨਰਸਿੰਗ ਹੈ ਜੀ ਇਹਨਾਂ ਦੀ ਸਟੱਡੀ। ਤੇ ਇਹ ਇੰਡੀਅਨ ਜਾਂ ਵਿਦੇਸ਼ੀ ਪਰਿਵਾਰ ਦੀ ਰਿਸ਼ਤਾ ਚਾਹੁੰਦੇ ਆ ਜੀ। ਜਿਸ ਨੂੰ ਵੀ ਇਹਨਾਂ ਦੇ ਪਰਿਵਾਰ ਦਾ ਰਿਸ਼ਤਾ ਮਨਜ਼ੂਰ ਹੋਵੇ, ਤਾਂ ਉਹ ਸਾਡੇ ਤੋਂ WhatsApp ਦੁਆਰਾ ਮੈਸੇਜ ਜਾਂ ਕਾਲ ਕਰਕੇ ਪਰਿਵਾਰ ਦਾ ਸਿੱਧਾ ਡਾਇਰੈਕਟ ਕੰਟੈਕਟ ਫ੍ਰੀ ਵਿੱਚ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਇੱਕ ਸੌ ਉਨੱਤੀ। ਇਹ ਲੜਕੀ ਰਮਦਾਸੀਆ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਹੈ ਜੀ। ਲੜਕੀ ਆਸਟ੍ਰੇਲੀਆ ਵਿੱਚ ਪੀਆਰ ਹੈ। ਇਹਨਾਂ ਦੀ ਬਰਥ ਡੇਟ ਹੈਗੀ ਦੋ ਹਜ਼ਾਰ ਜੀ। ਇਹਨਾਂ ਦੀ ਹਾਈਟ ਹੈਗੀ ਪੰਜ ਫੁੱਟ ਸੱਤ ਇੰਚ। ਇਹ ਸਟੱਡੀ ਹੈ ਜੀ ਇਹਨਾਂ ਦੀ ਬੈਚਲਰ ਆਫ ਨਰਸਿੰਗ, ਰਜਿਸਟਰਡ ਨੇ ਨਰਸ ਇਹ। ਇਹ ਚਾਹੁੰਦੇ ਆ ਜੀ ਕੋਈ ਇੰਡੀਅਨ ਜਾਂ ਵਿਦੇਸ਼ੀ ਲੜਕਾ ਚਾਹੀਦਾ ਇਹਨਾਂ ਨੂੰ। ਇਹਨਾਂ ਨੂੰ ਕਾਸਟ ਦਾ ਕੋਈ ਬੰਧਨ ਨਹੀਂ ਹੈ। ਲੜਕੀ ਇੰਡੀਆ ਆਈ ਹੋਈ ਹੈ ਜੀ ਇਸ ਟਾਈਮ। ਜਿਸ ਨੂੰ ਵੀ ਇਹਨਾਂ ਦੇ ਪਾਰਟੀਕੂਲਰ ਪਸੰਦ ਆਉਂਦੇ ਆ, ਤਾਂ ਉਹ ਸਾਡੇ ਤੋਂ WhatsApp ਦੁਆਰਾ ਮੈਸੇਜ ਜਾਂ ਕਾਲ ਕਰਕੇ ਪਰਿਵਾਰ ਦਾ ਫ੍ਰੀ ਵਿੱਚ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਇੱਕ ਸੌ ਤੀਹ। ਇਹ ਜੱਟ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਹੈ ਲੜਕੀ। ਇਹ ਕੈਨੇਡਾ ਪੀਆਰ ਹੈ ਜੀ।
ਇਹਨਾਂ ਦੀ ਬਰਥ ਡੇਟ ਹੈ ਜੀ ਸਨ ਦੋ ਹਜ਼ਾਰ। ਇਹਨਾਂ ਦੀ ਹਾਈਟ ਹੈ ਪੰਜ ਫੁੱਟ ਸੱਤ ਇੰਚ। ਸਟੱਡੀ ਹੈ ਜੀ ਇਹਨਾਂ ਦੀ B S C nursing, N C L E X clear ਹੈ ਜੀ। ਇਹ ਸਟਾਫ ਨਰਸ ਨੇ। ਇਹਨਾਂ ਵਾਸਤੇ ਵਧੀਆ ਖਾਨਦਾਨੀ ਪਰਿਵਾਰ ਹੈ ਜੀ। ਕੋਈ ਵਧੀਆ ਪਰਿਵਾਰ ਦੇ ਲੜਕੇ ਦੀ ਲੋੜ ਹੈ ਇਹਨਾਂ ਨੂੰ। ਜਿਸ ਨੂੰ ਵੀ ਇਹਨਾਂ ਦੇ ਪਾਰਟੀਕੂਲਰ ਪਸੰਦ ਆਉਂਦੇ ਆ, ਤਾਂ ਉਹ ਸਾਡੇ ਤੋਂ ਫਾਈਲ ਨੰਬਰ ਦੱਸ ਕੇ WhatsApp 'ਤੇ ਇਹਨਾਂ ਦਾ ਨੰਬਰ ਤੁਸੀਂ ਪਰਿਵਾਰ ਦਾ ਸਿੱਧਾ ਕੰਟੈਕਟ ਫ੍ਰੀ ਵਿੱਚ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੇ ਦਾ ਹੈ। ਫਾਈਲ ਨੰਬਰ ਹੈ ਜੀ ਇੱਕ ਸੌ ਇਕੱਤੀ। ਇਹ ਜੀ ਕੈਨੇਡਾ ਸਿਟੀਜ਼ਨ ਹੈ। ਇਹ ਜੱਟ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਲੜਕਾ। ਇਹਨਾਂ ਦੀ ਬਰਥ ਡੇਟ ਹੈਗੀ ਜੀ ਉੱਨੀ ਸੌ ਛਿਆਨਵੇਂ। ਹਾਈਟ ਹੈ ਇਹਨਾਂ ਦੀ ਪੰਜ ਫੁੱਟ ਦਸ ਇੰਚ। ਇਹ ਕੈਨੇਡਾ ਪੀ ਆਰ ਨੇ ਜੀ। ਇਹ ਪੜ੍ਹੀ ਲਿਖੀ ਕੰਨਿਆ ਚਾਹੀਦੀ ਹੈ ਇਹਨਾਂ ਨੂੰ। ਜਿਸ ਨੂੰ ਵੀ ਇਹਨਾਂ ਦੇ ਪਾਰਟੀਕੂਲਰ ਪਸੰਦ ਆਉਂਦੇ ਆ, ਤਾਂ ਉਹ ਪਰਿਵਾਰ ਦਾ ਕੰਟੈਕਟ ਸਾਡੇ ਤੋਂ ਫ੍ਰੀ ਵਿੱਚ ਲੈ ਸਕਦੇ ਹੋ ਜੀ। WhatsApp 'ਤੇ ਤੁਸੀਂ ਮੈਸੇਜ ਜਾਂ ਕਾਲ ਕਰ ਸਕਦੇ ਹੋ ਜੀ ਸਾਨੂੰ। ਅਗਲਾ ਰਿਸ਼ਤਾ ਵੀ ਲੜਕੇ ਦਾ ਹੈ ਜੀ। ਫਾਈਲ ਨੰਬਰ ਇੱਕ ਸੌ ਬੱਤੀ। ਇਹ ਰਾਮਗੜ੍ਹੀਆ ਪਰਿਵਾਰ ਨੂੰ ਬਿਲੋਂਗ ਕਰਦਾ ਜੀ ਲੜਕਾ। ਲੜਕੇ ਦੀ ਬਰਥ ਡੇਟ ਹੈਗੀ ਜੀ ਉੱਨੀ ਸੌ ਨੱਬੇ। ਹਾਈਟ ਹੈ ਇਹਨਾਂ ਦੀ ਪੰਜ ਫੁੱਟ ਅੱਠ ਇੰਚ। ਸਟੱਡੀ ਹੈ ਜੀ ਇਹਨਾਂ ਦੀ ਐਮ ਕੌਮ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਜੀ। ਇਹ ਅੰਮ੍ਰਿਤਸਰ ਏਰੀਏ ਨੂੰ ਬਿਲੋਂਗ ਕਰਦੇ ਨੇ ਅਤੇ ਜਿਸ ਨੂੰ ਵੀ ਇਹਨਾਂ ਦੇ ਲੜਕੇ ਦਾ ਪਾਰਟੀਕੂਲਰ ਪਸੰਦ ਆਉਂਦਾ, ਤਾਂ ਉਹ ਪਰਿਵਾਰ ਦਾ ਸਿੱਧਾ ਡਾਇਰੈਕਟ ਕੰਟੈਕਟ ਸਾਡੇ ਤੋਂ ਫ੍ਰੀ ਵਿੱਚ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਇੱਕ ਸੌ ਤੇਤੀ। ਇਹ ਰਾਮਗੜ੍ਹੀਆ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਜੀ ਲੜਕਾ। ਇਹਨਾਂ ਦੀ ਏਜ ਹੈ ਤੀਹ ਸਾਲ। ਹਾਈਟ ਹੈਗੀ ਪੰਜ ਫੁੱਟ ਦਸ ਇੰਚ। ਇਹਨਾਂ ਦਾ ਆਪਣਾ ਕਾਰੋਬਾਰ ਆ ਜੀ ਲੁਧਿਆਣਾ ਦੇ ਵਿੱਚ। ਬਹੁਤ ਵਧੀਆ ਖਾਨਦਾਨੀ ਪਰਿਵਾਰ ਹੈ ਜੀ ਇਹ, ਪੜ੍ਹਿਆ ਲਿਖਿਆ, ਅਤੇ ਅੱਗੇ ਇਹਨਾਂ ਨੂੰ ਘਰੇਲੂ ਕੰਨਿਆ ਦੀ ਲੋੜ ਹੈ ਜੀ। ਜਿਨ੍ਹਾਂ ਨੂੰ ਵੀ ਇਹਨਾਂ ਦੇ ਪਾਰਟੀਕੂਲਰ ਪਸੰਦ ਆਉਂਦੇ ਆ, ਤਾਂ ਉਹ ਸਾਡੇ ਤੋਂ WhatsApp 'ਤੇ ਮੈਸੇਜ ਕਰਕੇ ਜਾਂ ਕਾਲ ਕਰਕੇ ਇਹਨਾਂ ਦੇ ਪਰਿਵਾਰ ਦਾ ਫ੍ਰੀ ਵਿੱਚ ਕੰਟੈਕਟ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਇੱਕ ਸੌ ਚੌਂਤੀ। ਇਹ ਲੜਕਾ ਵੀ ਰਾਮਗੜ੍ਹੀਆ ਪਰਿਵਾਰ ਨੂੰ ਬਿਲੋਂਗ ਕਰਦਾ ਜੀ। ਇਹ ਕੈਨੇਡਾ ਪੀ ਆਰ ਨੇ ਜੀ। ਲੜਕੇ ਦੀ ਬਰਥ ਡੇਟ ਹੈਗੀ ਉੱਨੀ ਸੌ ਸਤਾਨਵੇਂ। ਹਾਈਟ ਹੈ ਪੰਜ ਫੁੱਟ ਦਸ ਇੰਚ। ਇਹ ਪੰਜ ਏਕੜ ਜ਼ਮੀਨ ਦੇ ਮਾਲਕ ਨੇ ਜੀ। ਇਹਨਾਂ ਨੂੰ ਬੀ ਐਸ ਸੀ ਨਰਸਿੰਗ ਜਾਂ ਬਰਾਬਰ ਦੀ ਯੋਗਤਾ ਵਾਲੀ ਪੰਜ ਫੁੱਟ ਛੇ ਇੰਚ ਕੱਦ ਵਾਲੀ ਲੜਕੀ ਚਾਹੀਦੀ ਹੈ ਜੀ।
ਇਹ ਬਠਿੰਡਾ ਜਾਂ ਮਾਲਵਾ ਏਰੀਆ ਨੂੰ ਤਰਜੀਹ ਦਿੰਦੇ ਆ ਜੀ। ਜਿਸ ਨੂੰ ਵੀ ਇਹਨਾਂ ਦੇ ਪਰਿਵਾਰ ਦੇ ਪਾਰਟੀਕੂਲਰ ਪਸੰਦ ਆਉਂਦੇ ਆ, ਤਾਂ ਉਹ ਸਾਡੇ ਤੋਂ WhatsApp 'ਤੇ ਮੈਸੇਜ ਜਾਂ ਕਾਲ ਕਰਕੇ ਤੁਸੀਂ ਫ੍ਰੀ ਵਿੱਚ ਨੰਬਰ ਲੈ ਸਕਦੇ ਹੋ ਜੀ। ਇਹ ਸਾਰੇ ਰਿਸ਼ਤਿਆਂ ਦੇ ਜਿਸ ਵੀ ਕਿਸੇ ਨੂੰ ਪਸੰਦ ਆਉਂਦੇ ਆ ਜੀ, ਸਾਰੇ ਕੰਟੈਕਟ ਤੁਸੀਂ ਫ੍ਰੀ ਵਿੱਚ ਸਾਡੇ ਤੋਂ ਮੈਸੇਜ ਜਾਂ ਕਾਲ ਕਰਕੇ, ਸਾਡਾ WhatsApp number ਦਿੱਤਾ ਵਾ ਜੀ, ਉਸ ਉੱਤੇ ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਸਾਡਾ WhatsApp number ਹੈ ਜੀ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਇਹ ਸੀ ਜੀ ਅੱਜ ਦੇ ਖਾਸ ਰਿਸ਼ਤਿਆਂ ਦੀ ਪੇਸ਼ਕਸ਼। ਅਗਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕੋਨ ਵਾਲੀ ਘੰਟੀ ਔਨ ਕਰ ਲਓ ਜੀ, ਤਾਂ ਜੋ ਤੁਹਾਨੂੰ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲ ਸਕੇ। ਤੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਤੁਸੀਂ ਵੀ ਆਪਣੇ ਕਿਸੇ ਭੈਣ ਭਰਾ ਜਾਂ ਬੇਟਾ ਬੇਟੀ, ਸੱਜਣ ਮਿੱਤਰ ਦੀ ਐਡ ਦੇਣੀ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਕਰੋ ਜੀ। ਸਾਡਾ WhatsApp number ਹੈ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ। ਇਸ ਨੰਬਰ 'ਤੇ ਤੁਸੀਂ ਆਪਣੇ ਲੜਕਾ ਲੜਕੀ ਦਾ ਬਾਇਓਡਾਟਾ ਭੇਜ ਕੇ ਆਪਣੀ ਐਡ ਫ੍ਰੀ ਵਿੱਚ ਲਗਵਾ ਸਕਦੇ ਹੋ ਜੀ। ਕੱਲ੍ਹ ਮਿਲਦੇ ਹਾਂ ਜੀ ਨਵੇਂ ਰਿਸ਼ਤਿਆਂ ਦੀ ਨਵੀਂ ਅਪਡੇਟ ਦੇ ਨਾਲ। ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।